PTC news ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਭਾਰਤ ਦੇ ਗੁਆਂਢੀ ਮੁਲਕ ਬੰਗਲਾਦੇਸ਼ ਵਿੱਚ ਵੱਡਾ ਸਿਆਸੀ ਸੰਕਟ ਖੜਾ ਹੋ ਗਿਆ ਹੈ, ਕਿਉਂਕਿ ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਇਸ ਤੋਂ ਵੀ ਵੱਡੀ ਖਬਰ ਇਹ ਹੈ ਕਿ ਸ਼ੇਖ ਹਸੀਨਾ ਨੇ ਆਪਣਾ ਮੁਲਕ ਬੰਗਲਾਦੇਸ਼ ਛੱਡ ਦਿੱਤਾ ਹੈ। ਇਸ ਤੋਂ ਬਾਅਦ ਹੁਣ ਮੁਲਕ ਦੇ ਵਿੱਚ ਕੋਈ ਵੀ ਸਰਕਾਰ ਨਹੀਂ ਰਹੀ ਹੈ ਤੇ ਅਚਾਨਕ ਹੀ ਬੰਗਲਾਦੇਸ਼ ਦੇ ਆਰਮੀ ਚੀਫ, ਜਿਨ੍ਹਾਂ ਦਾ ਨਾਮ ਹੈ ਜਨਰਲ ਵਕਾਰ ਜ਼ਮਾਨ, ਜਨਰਲ ਵਕਾਰ ਜ਼ਮਾਨ ਮੀਡੀਆ ਸਾਹਮਣੇ ਆਏ ਤੇ ਉਹਨਾਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਸ਼ੇਖ ਹਸੀਨਾ ਨੇ ਮੁਲਕ ਛੱਡ ਦਿੱਤਾ ਹੈ, ਪਰ ਬੰਗਲਾਦੇਸ਼ ਦੇ ਵਿੱਚ ਜੋ ਸਰਕਾਰ ਹੈ ਉਹ ਅੰਤਰਿਮ ਸਰਕਾਰ ਚੱਲੇਗੀ ਨਵੀਂ ਸਰਕਾਰ ਬਣਨ ਤੋਂ ਪਹਿਲਾਂ। ਯਾਨੀ ਕੁੱਲ ਮਿਲਾ ਕੇ ਸਮਝਣ ਵਾਲੀ ਗੱਲ ਇਹ ਹੈ ਕਿ ਭਾਰਤ ਦੇ ਗੁਆਂਢੀ ਮੁਲਕ ਬੰਗਲਾਦੇਸ਼ ਦੇ ਵਿੱਚ ਇਸ ਸਮੇਂ ਕੋਈ ਸਰਕਾਰ ਨਹੀਂ ਹੈ। ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੇ ਮੁਲਕ ਛੱਡ ਦਿੱਤਾ ਹੈ। ਇਸ ਦੇ ਪਿੱਛੇ ਕਾਰਨ ਕੀ ਨੇ, ਪਿਛੋਕੜ ਕੀ ਹੈ ਇਸ ਦੇ ਪਿੱਛੇ, ਕਿਉਂ ਹਜ਼ਾਰਾਂ ਲੋਕ ਸੜਕਾਂ ਤੇ ਉਤਰੇ ਸੀ ਤੇ ਕਿਉਂ 300 ਲੋਕਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ? ਬੰਗਲਾਦੇਸ਼ ਦੇ ਵਿੱਚ ਇਸ ਸਮੇਂ ਇੰਟਰਨੈਟ ਸੇਵਾਵਾਂ ਠੱਪ ਕਰ ਦਿੱਤੀਆਂ ਗਈਆਂ ਨੇ। ਤਾਂ ਵੱਡਾ ਸਿਆਸੀ ਸੰਕਟ ਬੰਗਲਾਦੇਸ਼ ਦੇ ਵਿੱਚ ਖੜਾ ਹੋ ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ 5 ਵਾਰ ਦੀ ਪ੍ਰਧਾਨ ਮੰਤਰੀ ਰਹੀ ਸ਼ੇਖ ਹਸੀਨਾ ਨੇ ਅਚਾਨਕ ਮੁਲਕ ਛੱਡਿਆ ਤੇ ਮੁਲਕ ਛੱਡ ਕੇ ਉਹ ਗਏ ਕਿੱਥੇ, ਇਹ ਵੀ ਜਾਣਨਾ ਜ਼ਰੂਰੀ ਹੈ। ਸ਼ੇਖ ਹਸੀਨਾ ਕਿਹਾ ਜਾ ਰਿਹਾ ਕਿ ਇਸ ਸਮੇਂ ਭਾਰਤ ਵਿੱਚ ਦਾਖਲ ਹੋ ਚੁੱਕੇ ਨੇ। ਭਾਰਤ ਦੇ ਅਗਰਤਲਾ ਦੇ ਵਿੱਚ ਉਹਨਾਂ ਨੂੰ ਲੈ ਕੇ ਆਂਦਾ ਗਿਆ ਹੈ। ਇੱਕ ਤਸਵੀਰ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਮੁਤਾਬਕ ਜਿਸ ਦੇ ਵਿੱਚ ਹੈਲੀਕਾਪਟਰ ਦਿਖਾਈ ਦੇ ਰਿਹਾ ਤੇ ਕੁਝ ਸੁਰੱਖਿਆ ਕਰਮੀ ਨੇ। ਉਸੇ ਦੇ ਵਿੱਚ ਕਿਹਾ ਜਾ ਰਿਹਾ ਕਿ ਸ਼ੇਖ ਹਸੀਨਾ ਨੇ ਬੰਗਲਾਦੇਸ਼ ਤੋਂ ਉਡਾਰੀ ਮਾਰੀ ਤੇ ਉਹ ਭਾਰਤ ਦੇ ਅਗਰਤਲਾ ਦੇ ਵਿੱਚ ਪਹੁੰਚ ਗਏ। ਉਹਨਾਂ ਦੇ ਨਾਲ ਕਿਹਾ ਜਾ ਰਿਹਾ ਕਿ ਉਹਨਾਂ ਦੀ ਭੈਣ ਵੀ ਉਹਨਾਂ ਦੇ ਨਾਲ ਨਿਕਲੇ ਸੀ, ਜੋ ਕਿ ਸ਼ੇਖ ਹਸੀਨਾ ਦੇ ਨਾਲ ਇਸ ਸਮੇਂ ਭਾਰਤ ਦੇ ਵਿੱਚ ਪਹੁੰਚੇ ਨੇ। ਤਾਂ ਇਸ ਸਮੇਂ ਵੱਡੀ ਖਬਰ ਇਹੀ ਹੈ ਦੁਨੀਆ ਦੇ ਮੁਕਾਬਲੇ, ਯਾਨੀ ਇੰਟਰਨੈਸ਼ਨਲ ਖਬਰ, ਵੱਡੀ ਖਬਰ ਇਹੀ ਹੈ ਕਿ ਇਸ ਸਮੇਂ ਬੰਗਲਾਦੇਸ਼ ਵਿੱਚ ਹੁਣ ਕੋਈ ਸਰਕਾਰ ਨਹੀਂ ਹੈ। ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਮੁਲਕ ਛੱਡ ਚੁੱਕੇ ਨੇ ਤੇ ਬੰਗਲਾਦੇਸ਼ ਦੇ ਵਿੱਚ ਹੁਣ ਤੱਕ 300 ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਹਦੇ ਪਿੱਛੇ ਦਾ ਕਾਰਨ ਇਹ ਹੈ ਕਿ ਬੰਗਲਾਦੇਸ਼ ਦੇ ਵਿੱਚ ਕਈ ਦਿਨਾਂ ਤੋਂ ਪ੍ਰਦਰਸ਼ਨਕਾਰੀ ਵਿਦਿਆਰਥੀ ਸੜਕਾਂ ਤੇ ਉਤਰੇ ਹੋਏ ਸੀ। ਵਿਦਿਆਰਥੀਆਂ ਦੀ ਮੰਗ ਇਹੀ ਸੀ ਕਿ ਸ਼ੇਖ ਹਸੀਨਾ ਆਪਣੀ ਕੁਰਸੀ ਛੱਡਣ, ਕਿਉਂਕਿ ਮੰਗ ਇੱਕ ਸੀ ਕਿ ਦੇਸ਼ ਦੀਆਂ ਸਿਵਲ ਸੇਵਾਵਾਂ ਦੇ ਵਿੱਚ ਰਾਖਵੇਂਕਰਨ ਨੂੰ ਲੈ ਕੇ ਵਿਰੋਧ ਚੱਲ ਰਿਹਾ ਸੀ। ਵਿਦਿਆਰਥੀਆਂ ਦਾ ਕਹਿਣਾ ਸੀ ਰਾਖਵੇਂਕਰਨ ਨੂੰ ਖਤਮ ਕੀਤਾ ਜਾਵੇ। ਹਾਲਾਂਕਿ ਸ਼ੇਖ ਹਸੀਨਾ ਨੇ ਕਾਫੀ ਹੱਦ ਤੱਕ ਰਾਖਵੇਂਕਰਨ ਨੂੰ ਖਤਮ ਵੀ ਕੀਤਾ ਸੀ, ਪਰ ਰਾਖਵੇਂਕਰਨ ਨੂੰ ਪੂਰੀ ਤਰ੍ਹਾਂ ਖਤਮ ਕਰਨ ਨੂੰ ਲੈ ਕੇ ਮੰਗ ਹੋ ਰਹੀ ਸੀ ਤੇ ਬਜ਼ਿੱਦ ਸਨ ਪ੍ਰਦਰਸ਼ਨਕਾਰੀ। ਵਿੱਚ ਜੇ ਇਹ ਪ੍ਰਦਰਸ਼ਨ ਰੋਕ ਦਿੱਤੇ ਗਏ ਸੀ, ਪਰ ਅਚਾਨਕ ਅੱਜ ਸਵੇਰੇ ਇਹ ਪ੍ਰਦਰਸ਼ਨ ਹੋਰ ਵਧੇ, ਜਿਸ ਦੇ ਵਿੱਚ ਜੋ ਤਾਜ਼ਾ ਫਿਗਰ ਸੀ 100 ਲੋਕਾਂ ਦੀ ਮੌਤ ਹੋਈ ਸੀ। ਯਾਨੀ ਕੁੱਲ ਮਿਲਾ ਕੇ ਕਰੀਬ-ਕਰੀਬ ਕਈ ਹਫ਼ਤਿਆਂ ਤੋਂ ਇਹ ਪ੍ਰਦਰਸ਼ਨ ਚੱਲ ਰਿਹਾ ਸੀ ਤੇ ਹੁਣ ਤੱਕ ਕੁੱਲ ਮੌਤਾਂ ਦੀ ਗਿਣਤੀ ਜੋ ਹੈ ਉਹ 300 ਪਾਰ ਕਰ ਚੁੱਕੀ ਹੈ। ਸ਼ੇਖ ਹਸੀਨਾ ਨੂੰ ਇਹ ਸਵਾਲ ਉੱਠਦਾ ਹੈ ਕਿ ਆਪਣਾ ਮੁਲਕ ਕਿਉਂ ਛੱਡਣਾ ਪਿਆ? ਉਹ ਇਸ ਲਈ ਛੱਡਣਾ ਪਿਆ ਕਿਉਂਕਿ ਸ਼ੇਖ ਹਸੀਨਾ ਦੇ ਘਰ, ਯਾਨੀ ਕਿ PM ਆਵਾਸ ਜਿਹਨੂੰ ਕਹਿੰਦੇ ਨੇ, ਪ੍ਰਧਾਨ ਮੰਤਰੀ ਦਾ ਘਰ, ਉੱਥੇ ਅੱਜ ਸਵੇਰੇ ਤੋਂ ਹੀ ਪ੍ਰਦਰਸ਼ਨਕਾਰੀਆਂ ਦਾ ਆਉਣਾ ਜਾਰੀ ਸੀ ਤੇ ਅਚਾਨਕ ਉਹਨਾਂ ਦੇ ਘਰ ਦੇ ਉੱਪਰ ਪੱਥਰਬਾਜ਼ੀ ਹੋਣ ਲੱਗੀ ਤੇ ਅਚਾਨਕ ਵੱਡੀ ਭੀੜ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋ ਗਈ, ਜਿਸ ਤੋਂ ਬਾਅਦ ਜਲਦਬਾਜ਼ੀ ਵਿੱਚ ਸ਼ੇਖ ਹਸੀਨਾ ਨੂੰ ਉੱਥੋਂ ਕੱਢਿਆ ਗਿਆ ਤੇ ਉਹਨਾਂ ਨੇ ਹੈਲੀਕਾਪਟਰ ਰਾਹੀਂ ਭਾਰਤ ਦੇ ਅਗਰਤਲਾ ਦੇ ਵਿੱਚ ਸ਼ਰਨ ਲਈ ਹੈ। ਹੁਣ ਤੱਕ ਦੀ ਖਬਰ ਇਹੀ ਹੈ। ਇਸ ਤੋਂ ਬਾਅਦ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਸ਼ੇਖ ਹਸੀਨਾ ਤੋਂ ਬਾਅਦ ਬੰਗਲਾਦੇਸ਼ ਦੀ ਸਰਕਾਰ ਚਲਾਏਗਾ ਕੌਣ? ਤਾਂ ਬੰਗਲਾਦੇਸ਼ ਦੇ ਵਿੱਚ ਇਸ ਸਮੇਂ ਹੁਣ ਅੰਤਰਿਮ ਸਰਕਾਰ ਚੱਲੇਗੀ, ਯਾਨੀ ਆਰਜੀ ਤੌਰ ਤੇ ਇੱਕ ਸਰਕਾਰ ਦਾ ਗਠਨ ਹੋਏਗਾ ਜੋ ਕਿ ਚਲਾਏਗੀ। ਇਸ ਦਾ ਐਲਾਨ ਕੀਤਾ ਹੈ ਆਰਮੀ ਚੀਫ ਬੰਗਲਾਦੇਸ਼ ਦੇ ਜਨਰਲ ਵਕਾਰ ਜ਼ਮਾਨ ਨੇ। ਜਨਰਲ ਵਕਾਰ ਜ਼ਮਾਨ ਨੇ ਜਦੋਂ ਇਹ ਐਲਾਨ ਕੀਤਾ ਤਾਂ ਇਹ ਵੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਬੰਗਲਾਦੇਸ਼ ਦੇ ਵਿੱਚ ਇਸ ਸਮੇਂ ਕੀ ਫੌਜੀ ਰੂਲ ਸਥਾਪਿਤ ਹੋ ਗਿਆ, ਕਿਉਂਕਿ ਭਾਰਤ ਦਾ ਗੁਆਂਢੀ ਮੁਲਕ ਹੈ, ਸੁਰੱਖਿਆ ਦੇ ਮਾਮਲੇ ਦੇ ਵਿੱਚ, ਸਟ੍ਰੈਟੇਜਿਕ ਮਾਮਲੇ ਦੇ ਵਿੱਚ, ਰਣਨੀਤਿਕ ਮਾਮਲੇ ਦੇ ਵਿੱਚ ਭਾਰਤ ਦੇ ਲਈ ਇਹ ਬਹੁਤ ਹੀ ਚਿੰਤਾ ਵਾਲੇ ਵਿਸ਼ਾ ਹੈ। ਪਰ ਇਸ ਦੇ ਵਿੱਚ ਭਾਰਤ ਹੁਣ ਤੱਕ ਕੋਈ ਵੀ ਆਪਣਾ ਬਿਆਨ ਜਾਰੀ ਨਹੀਂ ਕਰ ਰਿਹਾ। ਉਸ ਦੇ ਕਾਰਨ ਵੀ ਨੇ, ਕਿਉਂਕਿ ਭਾਰਤ ਦੀ ਬੰਗਲਾਦੇਸ਼ ਦੇ ਨਾਲ ਚੰਗੀ ਬਣਦੀ ਹੈ ਤੇ ਜਦੋਂ ਵੀ ਇਸ ਤਰ੍ਹਾਂ ਦੇ ਗੁਆਂਢੀ ਮੁਲਕ ਨਾਲ ਕੁਝ ਜਦੋਂ ਉੱਥੇ ਅਨਰੈਸਟ ਹੋਵੇ, ਜਦੋਂ ਉੱਥੇ ਇਸ ਤਰ੍ਹਾਂ ਦੀ ਤਰਥੱਲੀ ਮਚੀ ਹੋਵੇ, ਤਾਂ ਭਾਰਤ ਅਕਸਰ, ਕੋਈ ਵੀ ਮੁਲਕ ਅਕਸਰ ਉਸ ਬਾਰੇ ਬਿਆਨ ਦੇਣ ਤੋਂ ਬਚੇਗਾ। ਤਾਂ ਇਸ ਸਮੇਂ ਅਹਿਮ ਖਬਰ ਇਹੀ ਹੈ ਭਾਰਤ ਦੇ ਲਿਹਾਜ਼ ਨਾਲ, ਕਿਉਂਕਿ ਭਾਰਤ ਦੇ ਕਈ ਲੋਕ ਬੰਗਲਾਦੇਸ਼ ਦੇ ਵਿੱਚ ਨੇ। ਢਾਕਾ ਰਾਜਧਾਨੀ ਹੈ ਬੰਗਲਾਦੇਸ਼ ਦੀ, ਉੱਥੇ ਵੀ ਕਈ ਲੋਕ ਫਸੇ ਹੋਣਗੇ। ਤਾਂ ਭਾਰਤ ਵੱਲੋਂ ਇਸ ਸਮੇਂ ਵੱਡੀ ਜਿਹੜੀ ਪ੍ਰਾਇੋਰਟੀ ਹੈ, ਜਿਸ ਨੂੰ ਕਿਹਾ ਜਾਏਗਾ, ਉੱਥੇ ਫਸੇ ਆਪਣੇ ਲੋਕਾਂ ਨੂੰ ਬਾਹਰ ਕੱਢਣਾ, ਉਹਨਾਂ ਲੋਕਾਂ ਦਾ ਰੈਸਕਿਊ ਕਰਨਾ, ਕਿਉਂਕਿ ਦੇਸ਼ ਦੀ ਪ੍ਰਧਾਨ ਮੰਤਰੀ ਖੁਦ ਮੁਲਕ ਛੱਡ ਕੇ ਨਿਕਲ ਚੁੱਕੇ ਨੇ। ਤਾਂ ਇਸ ਸਮੇਂ ਉਸ ਮੁਲਕ ਦਾ ਵਾਲੀ ਵਾਰਸ ਕੌਣ? ਹਾਲਾਂਕਿ ਫੌਜ ਇਹ ਕਹਿ ਰਹੀ ਹੈ ਕਿ ਉੱਥੇ ਅੰਤਰਿਮ ਸਰਕਾਰ ਬਣੇਗੀ, ਅੰਤਰਿਮ ਸਰਕਾਰ ਚਲਾਏਗੀ, ਪਰ ਉਸ ਵਕਫੇ ਦੇ ਦੌਰਾਨ ਉਹਨਾਂ ਲੋਕਾਂ ਦਾ ਕੀ ਹੋਏਗਾ ਜੋ ਵੱਖ-ਵੱਖ ਮੁਲਕਾਂ ਤੋਂ ਆਏ ਹੋਏ ਨੇ ਤੇ ਬੰਗਲਾਦੇਸ਼ ਵਿੱਚ ਰੁਕੇ ਹੋਏ ਨੇ? ਇਸ ਦੇ ਵਿੱਚ ਸਾਰੇ ਹੀ ਮੁਲਕ ਚਿੰਤਤ ਨੇ। ਖਾਸ ਤੌਰ ਤੇ ਭਾਰਤ ਨੂੰ ਚਿੰਤਾ ਦੀ ਗੱਲ ਇਸ ਕਰਕੇ ਹੈ ਕਿਉਂਕਿ ਭਾਰਤ ਦਾ ਗੁਆਂਢੀ ਹੈ ਬੰਗਲਾਦੇਸ਼ ਤੇ ਭਾਰਤ ਤੋਂ ਕਈ ਲੋਕ ਰੋਜ਼ਾਨਾ ਬੰਗਲਾਦੇਸ਼ ਤੋਂ ਭਾਰਤ ਦਾ ਸਫ਼ਰ ਕਰਦੇ ਨੇ। ਤਾਂ ਇਸ ਸਮੇਂ ਭਾਰਤ ਦੀ ਜੋ ਪ੍ਰਾਇੋਰਟੀ ਹੋਏਗੀ, ਉਹ ਇਹ ਹੋਏਗੀ ਕਿ ਬੰਗਲਾਦੇਸ਼ ਦੇ ਵਿੱਚ ਜਿੰਨੇ ਵੀ ਭਾਰਤੀ ਬੈਠੇ ਨੇ, ਚਾਹੇ ਉਹ ਸਫਾਰਤਖਾਨੇ ਦੇ ਵਿੱਚ ਹੋਣ ਜਾਂ ਵੱਖ-ਵੱਖ ਮੁਲਕ, ਵੱਖ-ਵੱਖ ਹਿੱਸੇ ਦੇ ਵਿੱਚ ਹੋਣ ਬੰਗਲਾਦੇਸ਼ ਦੇ ਵਿੱਚ, ਉਹਨਾਂ ਨੂੰ ਕੱਢਿਆ ਜਾਣਾ ਚਾਹੀਦਾ ਹੈ। ਤਾਂ ਭਾਰਤ ਫਿਲਹਾਲ ਇਸ ਪਾਸੇ ਸੋਚੇਗਾ। ਪਰ ਭਾਰਤ ਨੇ ਇੱਕ ਕੰਮ ਹੋਰ ਕੀਤਾ ਹੈ, ਉਹ ਇਹ ਕੀਤਾ ਹੈ ਕਿ ਸ਼ੇਖ ਹਸੀਨਾ ਨੂੰ ਉਹਨਾਂ ਦੀ ਭੈਣ ਦੇ ਨਾਲ ਤੇ ਉਹਨਾਂ ਦੇ ਜੋ ਵੀ ਸਹਿਯੋਗੀ ਨੇ, ਉਹਨਾਂ ਨੂੰ ਸੇਫਲੀ, ਪਹਿਲਾਂ ਹੀ ਕਿਹਾ ਜਾ ਰਿਹਾ ਸੀ ਕਿਸੇ ਸੇਫ ਪਲੇਸ ਤੇ ਸ਼ੇਖ ਹਸੀਨਾ ਚਲੇ ਗਏ ਨੇ, ਪਰ ਹੁਣ ਖਬਰ ਇਹ ਹੈ ਕਿ ਸ਼ੇਖ ਹਸੀਨਾ ਭਾਰਤ ਦੇ ਅਗਰਤਲਾ ਦੇ ਵਿੱਚ ਲੈਂਡ ਹੋਏ ਨੇ ਹੈਲੀਕਾਪਟਰ ਰਾਹੀਂ। ਤਾਂ ਭਾਰਤ ਨੇ ਕਿਤੇ ਨਾ ਕਿਤੇ ਕਿਹਾ ਜਾਏ ਤਾਂ ਉਹਨਾਂ ਦਾ ਰੈਸਕਿਊ ਵੀ ਕਰਵਾਇਆ ਤੇ ਉਹਨਾਂ ਨੂੰ ਇੱਥੇ ਸ਼ੈਲਟਰ ਵੀ ਦਿੱਤਾ ਭਾਰਤ ਦੇ ਵਿੱਚ ਸ਼ੇਖ ਹਸੀਨਾ ਨੂੰ ਭਾਰਤ ਨੇ। ਤਾਂ ਹੁਣ ਅਗਲੀ ਖਬਰ ਇਹ ਹੈ ਕਿ ਆਖਿਰਕਾਰ ਕਈ ਹਫ਼ਤਿਆਂ ਤੋਂ ਬੰਗਲਾਦੇਸ਼ ਦੀਆਂ ਸੜਕਾਂ ਤੇ ਹਜ਼ਾਰਾਂ ਲੋਕ ਪ੍ਰਦਰਸ਼ਨ ਕਿਉਂ ਕਰ ਰਹੇ ਸੀ? ਪੁਲਿਸ, ਆਰਮੀ ਅਤੇ ਲੋਕਾਂ ਦੇ ਵਿੱਚ ਝੜਪਾਂ ਕਿਉਂ ਹੋ ਰਹੀਆਂ ਸਨ? ਲੋਕਾਂ ਦੀ ਮੰਗ ਕਿਹੜੀ ਸੀ? ਤੇ ਲੋਕਾਂ ਦੀ ਇੱਕੋ ਹੀ ਮੰਗ ਸੀ ਕਿ ਬੰਗਲਾਦੇਸ਼ ਦੇ ਵਿੱਚ ਜੋ ਸਿਵਲ ਸੇਵਾਵਾਂ ਨੇ, ਉਹਨਾਂ ਦੇ ਵਿੱਚ ਰਾਖਵੇਂਕਰਨ ਯਾਨੀ ਰਿਜ਼ਰਵੇਸ਼ਨ ਨੂੰ ਖਤਮ ਕੀਤਾ ਜਾਵੇ। ਹੁਣ ਇਹ ਰਿਜ਼ਰਵੇਸ਼ਨ ਕਿਹੋ ਜਿਹਾ ਸੀ, ਇਸ ਤੇ ਵੀ ਸਵਾਲ ਉੱਠਣੇ ਲਾਜ਼ਮੀ ਨੇ। ਤੁਹਾਡੇ ਮਨ 'ਚ ਇਹ ਸਵਾਲ ਆ ਰਿਹਾ ਹੋਵੇਗਾ। ਤਾਂ ਇਸ ਬਾਰੇ ਵੀ ਦੱਸ ਦਈਏ ਕਿ ਬੰਗਲਾਦੇਸ਼ ਦੇ ਵਿੱਚ ਜਦੋਂ ਬੰਗਲਾਦੇਸ਼ 1971 ਦੇ ਵਿੱਚ ਆਜ਼ਾਦ ਹੋਇਆ ਸੀ, ਜੋ ਲੋਕ ਇਤਿਹਾਸ ਨੂੰ ਪੜ੍ਹਦੇ ਨੇ, ਜਾਣਦੇ ਨੇ, ਉਹਨਾਂ ਨੂੰ ਪਤਾ ਹੈ ਕਿ 1971 ਤੱਕ ਬੰਗਲਾਦੇਸ਼ ਨਾਂ ਦਾ ਮੁਲਕ ਨਹੀਂ ਹੁੰਦਾ ਸੀ, ਸਗੋਂ ਈਸਟ ਪਾਕਿਸਤਾਨ ਨਾਮ ਦਾ ਮੁਲਕ ਹੁੰਦਾ ਸੀ, ਜਿਸ ਨੂੰ ਈਸਟ ਪਾਕਿਸਤਾਨ ਯਾਨੀ ਪੂਰਬੀ ਪਾਕਿਸਤਾਨ ਕਿਹਾ ਜਾਂਦਾ ਸੀ। ਬੰਗਲਾਦੇਸ਼ ਜਦੋਂ ਉਸ 1971 ਵਿੱਚ ਬਣਿਆ, ਉਹ ਵੀ ਮਦਦ ਸੀ ਭਾਰਤ ਦੀ, ਯਾਨੀ ਕਿ ਭਾਰਤ ਨੇ 1971 ਦੇ ਵਿੱਚ ਜਨਰਲ ਜਗਜੀਤ ਸਿੰਘ ਅਰੋੜਾ ਭਾਰਤੀ ਫੌਜ ਦੇ ਵੱਡੇ ਕਮਾਂਡਰ ਸੀ, ਉਹਨਾਂ ਦੀ ਅਗਵਾਈ ਦੇ ਵਿੱਚ ਮੁਕਤੀ ਬਾਹਿਨੀ ਇੱਕ ਸ਼ੁਰੂ ਕਰਵਾਈ ਸੀ, ਅਭਿਆਨ ਸ਼ੁਰੂ ਕਰਵਾਇਆ ਸੀ ਮੁਕਤੀ ਬਾਹਿਨੀ ਨਾਮ ਦਾ, ਜਿਸ ਤੋਂ ਬਾਅਦ ਬੰਗਲਾਦੇਸ਼ ਦੇ ਵਿੱਚ ਭਾਰਤ ਦੀ ਮਦਦ ਨਾਲ ਤਖਤਾ ਪਲਟ ਕੀਤਾ ਗਿਆ। ਈਸਟ ਪਾਕਿਸਤਾਨ ਯਾਨੀ ਪੂਰਬੀ ਪਾਕਿਸਤਾਨ ਨੂੰ ਜੜੋਂ ਪੁੱਟ ਦਿੱਤਾ ਗਿਆ ਤੇ ਬੰਗਲਾਦੇਸ਼ ਨਾਂ ਦਾ ਇੱਕ ਮੁਲਕ ਬਣਿਆ 1971। ਉਸੇ ਦੌਰਾਨ ਇਹ ਕਿਹਾ ਜਾਂਦਾ ਕਿ ਜਿਨ੍ਹਾਂ ਲੋਕਾਂ ਨੇ ਪਾਕਿਸਤਾਨ ਨੂੰ ਆਜ਼ਾਦ ਕਰਵਾਇਆ, ਜਿਨ੍ਹਾਂ ਲੋਕਾਂ ਨੇ ਉਸ ਵਿੱਚ ਹਿੱਸਾ ਲਿਆ ਸੀ, ਬੰਗਲਾਦੇਸ਼ ਦੇ ਲੋਕਾਂ ਨੂੰ, ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਤੇ ਉਹਨਾਂ ਦੇ ਜੋ ਰਿਸ਼ਤੇਦਾਰ ਨੇ ਉਹਨਾਂ ਨੂੰ ਸਿਵਲ ਸੇਵਾਵਾਂ ਦੇ ਵਿੱਚ, ਯਾਨੀ ਉੱਚ ਉੱਚ ਜਿਹੜੇ ਅਹੁਦੇ ਨੇ ਬੰਗਲਾਦੇਸ਼ ਦੇ ਵਿੱਚ, ਉਹਨਾਂ ਨੂੰ ਉਸ ਦੇ ਵਿੱਚ ਰਾਖਵਾਂਕਰਨ ਦਿੱਤਾ ਜਾਂਦਾ ਸੀ। ਇਸੇ ਗੱਲ ਦਾ ਵਿਰੋਧ ਹੋ ਰਿਹਾ ਸੀ ਬੰਗਲਾਦੇਸ਼ ਦੇ ਵਿੱਚ, ਜਿਸ ਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਸੜਕਾਂ ਤੇ ਉਤਰੇ ਹੋਏ ਸੀ। ਵਿਦਿਆਰਥੀਆਂ ਦੀ ਇੱਕੋ ਹੀ ਮੰਗ ਸੀ ਕਿ ਇਹ ਰਾਖਵਾਂਕਰਨ ਖਤਮ ਕੀਤਾ ਜਾਏ। ਇਸ ਦੇ ਵਿਰੋਧ ਵਿੱਚ ਵਿਦਿਆਰਥੀਆਂ ਨੇ ਪੂਰੇ ਮੁਲਕ ਵਿੱਚ ਇਹ ਅਭਿਆਨ ਵੀ ਚਲਾਇਆ ਹੋਇਆ ਸੀ ਕਿ ਲੋਕ ਟੈਕਸ ਨਾ ਦੇਣ ਸਰਕਾਰ ਨੂੰ, ਜਿਸ ਤੋਂ ਬਾਅਦ ਹੋਰ ਵੀ ਤਰਥੱਲੀ ਮਚ ਗਈ, ਜਿਸ ਤੋਂ ਬਾਅਦ ਪੁਲਿਸ ਅਤੇ ਪ੍ਰਦਰਸ਼ਨਕਾਰੀਆਂ ਦੇ ਵਿਚਾਲੇ ਝੜਪਾਂ ਹੋਣ ਲੱਗੀਆਂ, ਰਹਿ ਰਹਿ ਕੇ ਮੌਤਾਂ ਵੀ ਹੋ ਰਹੀਆਂ ਸਨ। ਤੁਹਾਨੂੰ ਯਾਦ ਹੋਵੇਗਾ ਕਿ ਕੁਝ ਸਮੇਂ ਪਹਿਲਾਂ ਹੀ, ਕੁਝ ਦਿਨ ਪਹਿਲਾਂ ਹੀ ਤੁਹਾਨੂੰ ਖਬਰ ਮਿਲੀ ਹੋਣੀ ਕਿ ਬੰਗਲਾਦੇਸ਼ ਦੇ ਵਿੱਚ ਝੜਪਾਂ ਦੇ ਦੌਰਾਨ ਇੰਨੇ ਲੋਕ ਮਰ ਗਏ। ਕੁਝ ਦਿਨਾਂ ਬਾਅਦ ਫਿਰ ਖਬਰ ਮਿਲੀ ਕਿ ਸੈਂਕੜੇ ਲੋਕ ਮਰ ਗਏ ਤੇ ਅੱਜ ਵੀ ਖਬਰ ਇਹ ਆਈ ਕਿ 100 ਲੋਕਾਂ ਦੀ ਮੌਤ ਹੋ ਗਈ ਸੀ। ਤੇ ਹੁਣ ਕੁੱਲ ਮਿਲਾ ਕੇ ਬੰਗਲਾਦੇਸ਼ ਦੇ ਵਿੱਚ ਪ੍ਰਦਰਸ਼ਨਕਾਰੀਆਂ ਦੀ ਮੌਤ ਦੀ ਦਰ ਜੋ ਹੈ ਉਹ 300 ਪਾਰ ਕਰ ਚੁੱਕੀ ਹੈ। ਤਾਂ ਇੰਨੇ ਵੱਡੇ ਅਨਰੈਸਟ ਤੋਂ ਬਾਅਦ ਲੋਕਾਂ ਦਾ ਗੁੱਸਾ ਇੰਨਾ ਵਧਿਆ ਕਿ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਦਾ ਜੋ ਘਰ ਸੀ ਉਸ ਤੇ ਹੀ ਹਮਲਾ ਕਰ ਦਿੱਤਾ। ਪ੍ਰਦਰਸ਼ਨਕਾਰੀ ਘਰ ਵਿੱਚ ਵੜਨਾ ਸ਼ੁਰੂ ਹੋ ਗਏ। ਉਸ ਤੋਂ ਬਾਅਦ ਸ਼ੇਖ ਹਸੀਨਾ ਨੂੰ ਮਜਬੂਰਨ ਆਪਣਾ ਘਰ ਛੱਡਣਾ ਪਿਆ। ਹੈਲੀਕਾਪਟਰ ਰਾਹੀਂ ਆਪਣੀ ਭੈਣ ਦੇ ਨਾਲ ਉਹ ਭਾਰਤ ਦੇ ਅਗਰਤਲਾ ਦੇ ਵਿੱਚ ਪਹੁੰਚ ਚੁੱਕੇ ਨੇ, ਕਿਉਂਕਿ ਤੁਹਾਨੂੰ ਪਤਾ ਕਿ ਅਗਰਤਲਾ ਤੇ ਬੰਗਲਾਦੇਸ਼ ਵਿੱਚ ਬਹੁਤੀ ਦੂਰੀ ਨਹੀਂ ਹੈ। ਇਸ ਕਰਕੇ ਉਹਨਾਂ ਦਾ ਰੈਸਕਿਊ ਬਹੁਤ ਆਸਾਨੀ ਨਾਲ ਹੋਇਆ ਤੇ ਉਹਨਾਂ ਨੂੰ ਭਾਰਤ ਵਿੱਚ ਸੇਫਲੀ ਰੱਖਿਆ ਗਿਆ, ਅਜਿਹਾ ਕਿਹਾ ਜਾ ਰਿਹਾ ਹੈ। ਪਰ ਇਸ ਤੋਂ ਬਾਅਦ ਸਵਾਲ ਇਹ ਸੀ ਕਿ ਬੰਗਲਾਦੇਸ਼ ਦਾ ਹੁਣ ਹੋਏਗਾ ਕੀ? ਤਾਂ ਬੰਗਲਾਦੇਸ਼ ਦੇ ਵਿੱਚ ਹੁਣ ਅੰਤਰਿਮ ਸਰਕਾਰ ਬਣੇਗੀ। ਇਹ ਸਰਕਾਰ ਕਿਹੋ ਜਿਹੀ ਹੋਏਗੀ? ਕਿ ਇਹ ਸਰਕਾਰ ਮੁਲਕ ਦੇ ਸਾਰੇ ਜੋ ਸਮੱਸਿਆਵਾਂ ਨੇ ਉਸ ਤੋਂ ਪਾਰ ਪਾ ਸਕੇਗੀ ਜਾਂ ਉੱਥੇ ਇਨਡਾਇਰੈਕਟ ਤੌਰ ਤੇ ਆਰਮੀ ਦਾ ਹੀ ਕਬਜ਼ਾ ਰਹੇਗਾ? ਕਿਉਂਕਿ ਆਰਮੀ ਦੇ ਚੀਫ ਜਿਵੇਂ ਹੀ ਸ਼ੇਖ ਹਸੀਨਾ ਨੇ ਮੁਲਕ ਛੱਡਿਆ, ਤੁਹਾਨੂੰ ਦੱਸ ਦਈਏ ਕਿ 5 ਵਾਰ ਦੇ ਪ੍ਰਧਾਨ ਮੰਤਰੀ ਰਹੇ ਨੇ ਸ਼ੇਖ ਹਸੀਨਾ। ਹੁਣ ਜਦੋਂ ਉਹਨਾਂ ਨੂੰ ਮੁਲਕ ਛੱਡਣਾ ਪਿਆ ਤਾਂ ਉਸ ਤੋਂ ਬਾਅਦ ਅਚਾਨਕ 1 ਘੰਟੇ ਦੇ ਅੰਦਰ ਅੰਦਰ ਜਨਰਲ ਵਕਾਰ ਜ਼ਮਾਨ, ਜੋ ਕਿ ਆਰਮੀ ਚੀਫ ਨੇ ਬੰਗਲਾਦੇਸ਼ ਦੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਮੀਡੀਆ ਨੂੰ ਦੱਸਿਆ ਕਿ ਮੁਲਕ ਦੇ ਵਿੱਚ ਅੰਤਰਿਮ ਸਰਕਾਰ ਕੰਮ ਕਰੇਗੀ। ਕੀ ਇਹ ਅੰਤਰਿਮ ਸਰਕਾਰ ਫੌਜ ਹੋਏਗੀ? ਕੀ ਇਹ ਅੰਤਰਿਮ ਸਰਕਾਰ ਦਾ ਰੂਪ ਕੋਈ ਹੋਰ ਹੋਏਗਾ? ਇਹ ਹੁਣ ਕੁਝ ਸਮੇਂ ਬਾਅਦ ਹੀ ਸਪਸ਼ਟ ਹੋ ਜਾਏਗਾ। ਪਰ ਇਸ ਸਮੇਂ ਬੰਗਲਾਦੇਸ਼ ਦੇ ਵਿੱਚ ਜੋ ਹਾਲਾਤ ਨੇ ਉਹ ਬੇਹੱਦ ਖਰਾਬ ਨੇ, ਕਿਉਂਕਿ ਇਹ ਚਿੰਤਾ ਸਿਰਫ ਬੰਗਲਾਦੇਸ਼ ਦੇ ਲੋਕਾਂ ਦੀ ਹੀ ਨਹੀਂ ਹੈ, ਉਹਨਾਂ ਮੁਲਕਾਂ ਨੂੰ ਵੀ ਚਿੰਤਾ ਹੈ, ਖਾਸ ਕਰ ਭਾਰਤ ਨੂੰ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਹੋਰ ਮੁਲਕਾਂ ਦੇ ਵੀ ਬੰਗਲਾਦੇਸ਼ ਦੇ ਵਿੱਚ ਰਹਿ ਰਹੇ ਨੇ। ਤਾਂ ਉਹਨਾਂ ਦਾ ਰੈਸਕਿਊ ਹੋਣਾ ਹੁਣ ਆਪਣੇ ਆਪ ਦੇ ਵਿੱਚ ਪ੍ਰਾਇੋਰਟੀ ਬਣ ਚੁੱਕਾ ਹੈ, ਭਾਰਤ ਦਾ ਜਾਂ ਹੋਰ ਮੁਲਕਾਂ ਦਾ, ਕਿਉਂਕਿ ਉਹਨਾਂ ਲੋਕਾਂ ਦੀ ਸੁਰੱਖਿਆ ਵੀ ਇਸ ਸਮੇਂ ਦਾਅ ਤੇ ਹੈ। ਜਿਹੜੇ ਪ੍ਰਦਰਸ਼ਨਕਾਰੀ ਪ੍ਰਧਾਨ ਮੰਤਰੀ ਦੇ ਘਰ ਦੇ ਉੱਪਰ ਪੱਥਰਬਾਜ਼ੀ ਕਰਨ, ਉਹਨਾਂ ਦੇ ਘਰ ਵਿੱਚ ਦਾਖਲ ਹੋ ਜਾਣ, ਤਾਂ ਉਹਨਾਂ ਲੋਕਾਂ ਦਾ ਕੀ ਹੋਏਗਾ ਜੋ ਬੰਗਲਾਦੇਸ਼ ਦੇ ਹਨ ਹੀ ਨਹੀਂ ਜਾਂ ਬਾਹਰੋਂ ਆਏ ਹੋਏ ਨੇ, ਉਹਨਾਂ ਲੋਕਾਂ ਦਾ ਕੀ ਹੋਏਗਾ? ਇਸ ਨੂੰ ਲੈ ਕੇ ਚਿੰਤਾ ਹੈ। ਤਾਂ ਭਾਰਤ ਨੂੰ ਦੋ ਗੱਲਾਂ ਤੋਂ ਚਿੰਤਾ ਹੈ। ਪਹਿਲੀ ਗੱਲ ਤਾਂ ਇਹ ਕਿ ਉਹਨਾਂ ਦੇ ਗੁਆਂਢੀ ਮੁਲਕ ਜਿਸ ਦੇ ਨਾਲ ਕਿ ਰਿਲੇਸ਼ਨ ਚੰਗੇ ਨੇ, ਉਸ ਮੁਲਕ ਦੇ ਵਿੱਚ ਅਨਰੈਸਟ ਇੰਨਾ ਵੱਡਾ ਹੈ, ਉੱਥੇ ਇਸ ਸਮੇਂ ਇੰਨੀ ਤਰਥੱਲੀ ਹੈ ਕਿ ਉਸ ਨੂੰ ਹਾਲਾਤ ਸੰਭਾਲੇ ਨਹੀਂ ਜਾ ਰਹੇ। ਭਾਰਤ ਲਈ ਪਹਿਲੀ ਚਿੰਤਾ ਦਾ ਵਿਸ਼ਾ ਤਾਂ ਇਹ ਹੈ। ਦੂਜੀ ਚਿੰਤਾ ਦਾ ਵਿਸ਼ਾ ਇਹ ਹੈ ਕਿ ਜੋ ਲੋਕ ਭਾਰਤ ਦੇ ਉੱਤੇ ਫਸੇ ਹੋਏ ਨੇ, ਉਹਨਾਂ ਨੂੰ ਕੱਢਿਆ ਕਿਵੇਂ ਜਾਏ, ਉਹਨਾਂ ਦਾ ਰੈਸਕਿਊ ਕਿਵੇਂ ਕੀਤਾ ਜਾਏ। ਹੁਣ ਉਸ ਤੋਂ ਬਾਅਦ ਇਹ ਗੱਲ ਸਮਝ ਆਏਗੀ ਕਿ ਆਖਿਰਕਾਰ ਬੰਗਲਾਦੇਸ਼ ਦੇ ਵਿੱਚ ਸਰਕਾਰ ਕਿਸ ਤਰ੍ਹਾਂ ਦਾ ਰੂਪ ਸਾਹਮਣੇ ਆਉਂਦਾ ਹੈ ਜਾਂ ਆਰਮੀ ਹੀ ਚਲਾਉਂਦੀ ਹੈ। ਪਰ ਉਸ ਮੰਗ ਦਾ ਕੀ ਹੋਏਗਾ ਜਿਸ ਨੂੰ ਲੈ ਕੇ ਪ੍ਰਦਰਸ਼ਨ ਹੋ ਰਹੇ ਸੀ? ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਸੜਕਾਂ ਤੇ ਉਤਰੇ ਹੋਏ ਸੀ। ਉਹਨਾਂ ਦਾ ਇਹ ਕਹਿਣਾ ਸੀ ਕਿ ਸਾਡੀ ਇਹੀ ਮੰਗ ਹੈ ਕਿ ਸਿਵਲ ਸੇਵਾਵਾਂ ਜੋ ਬੰਗਲਾਦੇਸ਼ ਦੀਆਂ ਨੇ, ਉਸ ਦੇ ਵਿੱਚ ਰਾਖਵਾਂਕਰਨ ਹੈ, ਉਸ ਨੂੰ ਖਤਮ ਕੀਤਾ ਜਾਵੇ। ਰਾਖਵਾਂਕਰਨ ਕਿਹਨਾਂ ਨੂੰ? ਉਹਨਾਂ ਲੋਕਾਂ ਨੂੰ ਜੋ ਲੋਕ ਜਾਂ ਉਹਨਾਂ ਦੇ ਪਰਿਵਾਰ 1971 ਦੇ ਵਿੱਚ ਬੰਗਲਾਦੇਸ਼ ਦੀ ਆਜ਼ਾਦੀ ਵਿੱਚ ਹਿੱਸਾ ਲੈ ਚੁੱਕੇ ਨੇ। ਉਹਨਾਂ ਦੇ ਪਰਿਵਾਰਾਂ ਨੂੰ ਸਪੈਸ਼ਲ ਰਿਜ਼ਰਵੇਸ਼ਨ ਮਿਲਦਾ ਸੀ। ਇਸੇ ਨੂੰ ਖਤਮ ਕਰਨ ਦੇ ਲਈ ਬੰਗਲਾਦੇਸ਼ ਦੇ ਵਿੱਚ ਵੱਡੀ ਗਿਣਤੀ ਵਿੱਚ ਪ੍ਰਦਰਸ਼ਨ ਚੱਲ ਰਹੇ ਸੀ। ਤਾਂ ਤੁਹਾਨੂੰ ਹੁਣ ਦੱਸ ਦਈਏ ਇਹ ਵੀਡੀਓ ਖਤਮ ਕਰਨ ਤੋਂ ਪਹਿਲਾਂ, ਉਹ ਇਹ ਕਿ ਬੰਗਲਾਦੇਸ਼ ਦੇ ਵਿੱਚ ਇਸ ਸਮੇਂ ਹਾਲਾਤ ਬੇਕਾਬੂ ਨੇ। 300 ਲੋਕਾਂ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਪ੍ਰਧਾਨ ਮੰਤਰੀ ਨੇ ਅਸਤੀਫਾ ਦੇ ਦਿੱਤਾ ਹੈ, ਉਹਨਾਂ ਨੇ ਮੁਲਕ ਛੱਡ ਦਿੱਤਾ ਹੈ ਤੇ ਭਾਰਤ ਵਿੱਚ ਆਸਰਾ ਲਿਆ ਹੈ। ਅਗਲਾ ਸਵਾਲ ਵੱਡਾ ਇਹ ਹੈ ਕਿ ਭਾਰਤ ਬੰਗਲਾਦੇਸ਼ ਵਿੱਚ ਜੋ ਲੋਕ ਫਸੇ ਹੋਏ ਨੇ, ਉਹਨਾਂ ਦਾ ਰੈਸਕਿਊ ਕਿਸ ਤਰ੍ਹਾਂ ਕਰੇਗਾ ਤੇ ਕਦੋਂ ਤੱਕ ਉਹ ਲੋਕ ਆਪੋ ਆਪਣੇ ਘਰਾਂ ਤੱਕ ਪਹੁੰਚ।